ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕਰਦਿਆਂ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਬੋਲਦਿਆਂ ਕਿਹਾ ਕਿ ਪੰਜਾਬ ਭਰ ਦੀਆਂ ਸਤਾਸੀ ਸਬ ਡਿਵੀਜ਼ਨਾਂ, ਤੇਰਾਂ ਮਿਊਨਿਸਪਲ ਕਾਰਪੋਰੇਸ਼ਨ ਤੇ ਬਿਜਲੀ ਦੇ ਖੰਭੇ ਤੇ ਤਾਰਾਂ ਦੀ ਮੀਟਰ ਸੰਬੰਧੀ ਕੰਮ ਵਧੀਆ ਤਰੀਕੇ ਦੇ ਨਾਲ ਮੁਕੰਮਲ ਕੀਤੇ ਜਾਣਗੇ। ਟੈਂਡਰ ਦੇਣ ਤੋਂ ਇੱਕ ਮਹੀਨੇ ਬਾਅਦ ਨਿਰੀਖਣ ਕੀਤਾ ਜਾਏਗਾ, ਜੋ ਕਿ ਪਾਇਲਟ ਪ੍ਰੋਜੈਕਟ ਤਹਿਤ ਲੁਧਿਆਣਾ ਤੋਂ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਇਸ ਦੇ ਨਾਲ ਸ਼ਹਿਰਾਂ ਦੇ ਫਾਲਤੂ ਤਾਰਾਂ ਸਹੀ ਹੋਣਗੀਆਂ ਤੇ ਵਾਧੂ ਖੰਭੇ ਵੀ ਪੱਟੇ ਜਾਣਗੇ। ਲੋਕਾਂ ਨੂੰ ਆ ਰਹੀ ਮੁਸ਼ਕਿਲਾਂ ਦਾ ਹੱਲ ਕੀਤਾ ਜਾਵੇਗਾ ਅਤੇ ਉਹਨਾਂ ਦਾ ਰਸਤਾ ਸੁਖਾਲਾ ਹੋਏਗਾ ਤੇ ਰਾਤ ਨੂੰ ਹੋਣ ਵਾਲੇ ਐਕਸੀਡੈਂਟ ਵੀ ਘਟਣਗੇ। ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਜਦੋਂ ਮੈਂ ਇਲੈਕਸ਼ਨਾਂ ਵਿੱਚ ਮੀਟਿੰਗਾਂ ਤੇ ਜਾਂਦਾ ਸੀ, ਜਗ੍ਹਾ ਜਗ੍ਹਾ, ਸਾਰੀਆਂ ਗਲੀਆਂ 'ਚ, ਮਹੱਲਿਆਂ 'ਚ, ਸੜਕਾਂ ਤੇ, ਦੋ ਤਿੰਨ ਚੀਜ਼ਾਂ ਕਾਮਨ ਹੁੰਦੀਆਂ ਸੀ ਲੋਕਾਂ ਦੀਆਂ ਕਿ ਜੀ ਇਹ ਕਿੰਨੇ ਸਾਲ ਹੋ ਗਏ ਜੀ, ਚਾਲੀ ਸਾਲ ਹੋ ਗਏ ਸਾਨੂੰ ਕਹਿੰਦੇ, ਪੰਜਾਹ ਸਾਲ ਹੋ ਗਏ ਜੀ, ਇਹ ਕੰਮ ਸਾਡੇ ਠੀਕ ਨਹੀਂ ਹੁੰਦੇ ਪਏ। ਉਹਦੇ ਵਿੱਚੋਂ ਇੱਕ ਮੁੱਦਾ ਜਿਹੜਾ ਸਭ ਨਾਲੋਂ ਵੱਡਾ ਸੀ, ਜਿਹੜੀ ਜਗ੍ਹਾ ਜਗ੍ਹਾ ਤਾਰਾਂ ਲਟਕਦੀਆਂ ਪਈਆਂ, ਤਾਰਾਂ ਦੇ ਜੰਜਾਲ ਬਣੇ ਹੋਏ, ਮੀਟਰਾਂ ਦੇ ਬਕਸਿਆਂ ਦਾ ਬੁਰਾ ਹਾਲ, ਤਾਰਾਂ ਦੇ ਵਿੱਚ ਕੇਬਲ ਟੀਵੀ ਦੀਆਂ ਤਾਰਾਂ, ਸੀਸੀਟੀਵੀ ਦੀਆਂ ਤਾਰਾਂ, ਬੱਚਿਆਂ ਨੂੰ ਬਾਹਰ ਨਹੀਂ ਮਾਂ-ਪਿਓ ਭੇਜਦੇ ਸੀ ਵੀ ਕਿਤੇ ਹੱਥ ਲੱਗ ਗਿਆ, ਕੋਈ ਐਕਸੀਡੈਂਟ ਨਾ ਹੋ ਜੇ। ਪਿੱਛੇ ਐਕਸੀਡੈਂਟ ਹੋਏ ਵੀ ਬੜੇ। ਇੱਕ ਜਦੋਂ ਵੀ ਕੋਈ ਵਹੀਕਲ ਲੰਘਦਾ ਸੀ, ਜਿਹੜੀਆਂ ਕੇਬਲਾਂ ਕ੍ਰਾਸ ਕਰਦੀਆਂ ਸੜਕਾਂ ਤੇ, ਉਹ ਉੱਪਰ ਲੱਗਦੀਆਂ ਸੀ। ਤੁਸੀਂ ਵੀ ਕਈ ਵਾਰੀ ਦੇਖਿਆ ਹੋਣਾ ਵੀ ਉਹ ਲੱਕੜੀ ਦੇ ਡੰਡੇ ਨਾਲ ਉੱਪਰ ਕਰਕੇ ਤਾਂ ਕਈ ਗੱਡੀਆਂ ਕੱਢਦੇ ਸੀ। ਹੁਣ ਅਸੀਂ ਇਹ ਜਿਹੜਾ ਪਹਿਲਾ ਟੈਂਡਰ ਲਾਉਣ ਜਾ ਰਹੇ ਹਾਂ, ਬੁੱਧਵਾਰ ਤੱਕ ਪਹਿਲਾ ਟੈਂਡਰ ਲੱਗ ਜਾਏਗਾ। ਜਿਹੜੀ ਲੁਧਿਆਣੇ ਦੀ ਇੱਕ ਸਬ ਡਿਵੀਜ਼ਨ ਅਸੀਂ ਸਭ ਤੋਂ ਪਹਿਲਾਂ ਚਾਲੂ ਕਰਨ ਲੱਗੇ ਹਾਂ। ਪੰਜਾਬ 'ਚ ਸਤਾਸੀ ਸਬ ਡਿਵੀਜ਼ਨਸ ਹੈ ਜਿਹੜੀਆਂ ਅਸੀਂ ਕਵਰ ਕਰਾਂਗੇ। ਉਹਦੇ ਵਿੱਚ ਕੋਈ ਵੀ ਗਲੀ, ਕੋਈ ਵੀ ਮਹੱਲਾ, ਕੋਈ ਵੀ ਸੜਕ, ਸਾਰੀਆਂ ਕਵਰਡ ਹੋਣਗੀਆਂ। ਜਿਹੜੀ ਲੁਧਿਆਣੇ ਦੀ ਸਬ ਡਿਵੀਜ਼ਨ ਅਸੀਂ ਚੁਣੀ ਹੈ, ਉਹਦੇ ਵਿੱਚ ਕੁਝ ਵੈਸਟ ਕਨਸਟੀਚੁਐਂਸੀ ਦੀ ਏਰੀਆ ਤੇ ਕੁਝ ਨਾਰਥ ਕਨਸਟੀਚੁਐਂਸੀ ਦਾ ਏਰੀਆ ਉਹਦੇ ਵਿੱਚ ਆਉਂਦਾ। ਜਿੰਨੇ ਮੀਟਰ ਦੇ ਬਾਕਸ ਹੈਗੇ ਘਰਾਂ ਦੇ ਬਾਹਰ ਲੱਗੇ, ਕੁਝ ਲੱਗੇ, ਕਈ ਮੀਟਰ ਬਾਕਸ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਮੀਟਰ ਵੀ ਲੱਗੇ ਹੋਏ ਆ। ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਪ੍ਰੋਪਰਲੀ ਸੀਲ ਕਰਾਂਗੇ। ਕਈ ਵਾਰੀ ਵਿੱਚ ਪਾਣੀ ਵੜ ਜਾਂਦਾ, ਉਹਦੇ ਨਾਲ ਸ਼ਾਰਟ ਸਰਕਟ ਹੋ ਜਾਂਦਾ। ਇਹ ਜਿਹੜਾ ਅਸੀਂ ਟੈਂਡਰ ਲਗਾਉਣ ਲੱਗੇ ਆ, ਇਹ ਪਾਰਟ ਆਫ ਐਵਰੀਥਿੰਗ ਹੋਏਗਾ। ਜਿਹੜਾ ਅਸੀਂ ਕੰਟਰੈਕਟ ਦੇਵਾਂਗੇ, ਇੱਕ ਇੱਕ ਚੀਜ਼ ਉਹਦੇ ਵਿੱਚ ਕਵਰਡ ਹੋਏਗੀ। ਲੇਬਰ ਕਾਸਟ ਦੇ ਅਸੀਂ ਟੈਂਡਰ ਲਗਾਵਾਂਗੇ। ਜੋ ਵੀ ਸਮਾਨ ਚਾਹੀਦਾ ਹੋਏਗਾ, ਉਹ ਪੀਐਸਪੀਸੀਐਲ ਆਪਣੇ ਸਟੋਰ 'ਚੋਂ ਉਹਨਾਂ ਨੂੰ ਦੇਗਾ ਰਿਕੁਆਇਰਮੈਂਟ ਦੇ ਹਿਸਾਬ ਨਾਲ। ਹਰ ਸਬ ਡਿਵੀਜ਼ਨ ਦੀ ਜਿਹੜੀ ਰਿਕੁਆਇਰਮੈਂਟ ਆ, ਉਹ ਡਿਫਰੈਂਟ ਹੋਏਗੀ।
ਕਿਸੇ ਦਾ ਕਿਸੇ ਕਿਤੇ ਸਮਾਨ ਘੱਟ ਚਾਹੀਦਾ ਹੋਏਗਾ, ਕਿਤੇ ਵੱਧ ਚਾਹੀਦਾ ਹੋਏਗਾ। ਜਦੋਂ ਇਹ ਕੰਮ ਹੋ ਰਿਹਾ ਹੋਏਗਾ, ਜਿੱਥੇ ਜਿੱਥੇ ਟਰਾਂਸਫਾਰਮਰ ਉਹਨਾਂ ਨੂੰ ਲੱਗੇਗਾ ਕਿ ਜੀ ਟਰਾਂਸਫਾਰਮਰ ਵੱਧ ਕਪੈਸਿਟੀ ਦਾ ਚਾਹੀਦਾ ਜਾਂ ਕਿਤੇ ਵੱਧ ਲੱਗਿਆ, ਉਹਨੂੰ ਰਿਪਲੇਸ ਕਰਨਾ ਕਿਸੇ ਘੱਟ ਨਾਲ ਜਾਂ ਘੱਟ ਵਾਲੇ ਨੂੰ ਵੱਧ ਨਾਲ ਕਰਨਾ, ਉਹ ਵੀ ਨਾਲ ਦੀ ਨਾਲ ਪ੍ਰੋਸੈਸ ਜਾਰੀ ਹੋਏਗਾ। ਇਹ ਜਦੋਂ ਸਾਰੇ ਸਤਾਸੀ ਸਬ ਹੈਗੇ, ਸਬ ਡਿਵੀਜ਼ਨ ਹੈਗੇ, ਇਹਨਾਂ ਵਿੱਚ ਜਿਹੜੀਆਂ ਕਾਰਪੋਰੇਸ਼ਨਾਂ ਤੇ ਕੌਂਸਲਾਂ ਕਵਰਡ ਹੈ ਉਹ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਬਠਿੰਡਾ, ਫਗਵਾੜਾ, ਮੋਹਾਲੀ, ਮੋਗਾ, ਹੁਸ਼ਿਆਰਪੁਰ, ਪਠਾਨਕੋਟ, ਅਬੋਹਰ, ਬਟਾਲਾ ਤੇ ਕਪੂਰਥਲਾ। ਇਹ ਸਾਰੇ ਕੋਈ ਕਾਰਪੋਰੇਸ਼ਨ ਹੈ, ਕੋਈ ਮਿਊਨਿਸਪਲ ਕਾਉਂਸਲ ਹੈ, ਇਹ ਸਾਰੇ ਕਵਰਡ ਹੋਣਗੇ। ਇਹ ਤੇਰਾਂ ਹਲਕੇ ਜਾਂ ਤੇਰਾਂ ਏਰੀਆਜ਼ ਬਣਦੇ ਆ। ਇਹ ਜਿਹੜਾ ਅਸੀਂ ਪਾਇਲਟ ਪ੍ਰੋਜੈਕਟ ਲੁਧਿਆਣੇ ਤੋਂ ਚਾਲੂ ਕਰ ਰਹੇ ਹਾਂ, ਇਹਦਾ ਟੈਂਡਰ ਜਿੱਦਾਂ ਹੁਣੇ ਡਾਇਰੈਕਟਰ ਸਾਹਿਬ ਨੇ ਕਿਹਾ ਬੁੱਧਵਾਰ ਨਿਕਲ ਜਾਏਗਾ। ਸ਼ਾਰਟ ਟਾਈਮ ਟੈਂਡਰ ਲਗਾ ਰਹੇ ਹਾਂ ਪੰਦਰਾਂ ਦਿਨਾਂ ਦਾ। ਪੰਦਰਾਂ ਦਿਨਾਂ ਵਿੱਚ ਸਾਡੇ ਕੋਲ ਟੈਂਡਰ ਨਿਕਲ ਆਏਗਾ। ਅਸੀਂ ਦੋ ਮਹੀਨੇ ਦਾ ਟਾਈਮ ਅੱਗੇ ਕੰਟਰੈਕਟਰ ਨੂੰ ਦੇਣਾ ਇਹ ਕੰਮ ਖਤਮ ਕਰਨ ਲਈ, ਪਰ ਇੱਕ ਮਹੀਨੇ ਬਾਅਦ ਅਸੀਂ ਇੰਸਪੈਕਸ਼ਨ ਕਰਾਂਗੇ। ਅਸੀਂ ਇਹ ਪੂਰੇ ਸਬ ਡਿਵੀਜ਼ਨ ਦੀ ਫੋਟੋਗ੍ਰਾਫੀ ਲੈ ਲਈ ਹੈ, ਸਟਿਲ ਵੀ ਲੈ ਲਈ ਹੈ, ਵੀਡੀਓ ਵੀ ਲੈ ਲਈ ਹੈ। ਮਹੀਨੇ ਬਾਅਦ ਅਸੀਂ ਦੇਖਾਂਗੇ ਵੀ ਕਿਸ ਤਰ੍ਹਾਂ ਪ੍ਰੋਗਰੈਸ ਚੱਲ ਰਹੀ, ਕੋਈ ਚੀਜ਼ ਟੈਂਡਰ 'ਚ ਰਹਿ ਤਾਂ ਨਹੀਂ ਗਈ, ਕੋਈ ਇਨਕਲੂਡ ਕਰਨ ਵਾਲੀ ਹੈ, ਕੋਈ ਐਕਸਕਲੂਡ ਕਰਨ ਵਾਲੀ ਹੈ। ਉਹ ਸਾਰਾ ਅਸੀਂ ਪ੍ਰੋਸੈਸ ਖਤਮ ਕਰਕੇ ਪੂਰੇ ਪੰਜਾਬ ਦਾ ਅਸੀਂ ਅਗਲਾ ਟੈਂਡਰ ਲਗਾ ਦੇਣਾ। ਔਰ ਇਹ ਅਸੀਂ ਜਿਹੜਾ ਪੂਰਾ ਪ੍ਰੋਸੈਸ ਹੈ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਜੂਨ ਦੋ ਹਜ਼ਾਰ ਛੱਬੀ ਤੱਕ ਸਾਰਾ ਪੰਜਾਬ ਇਹਦੇ ਨਾਲ ਕਵਰ ਹੋ ਜਾਏ। ਇਹ ਵੈਸੇ ਮੋਟਾ-ਮੋਟਾ ਤੁਹਾਡੇ ਪ੍ਰੈਸ ਨੋਟ ਵਿੱਚ ਅਸੀਂ ਸਾਰੀ ਡਿਟੇਲ ਦੇ ਦਾਂਗੇ, ਪਰ ਲੁਧਿਆਣੇ ਦੇ ਜਿਹੜੇ ਏਰੀਏ ਇਹਦੇ ਵਿੱਚ ਕਵਰਡ ਹੈ, ਆਰਤੀ ਚੌਂਕ ਹੈ, ਬਾਬਾ ਬਾਲਕ ਨਾਥ ਰੋਡ ਹੈ, ਬਸੰਤ ਰੋਡ ਹੈ, ਸਰਕਟ ਹਾਊਸ ਜਿੱਥੇ ਆਪਾਂ ਬੈਠੇ ਹਾਂ, college road, C P office, Dandi Swami road, D C office, Diwan hospital road, doctor Hira Singh road, Durga Mata ਮੰਦਿਰ, ਇਹ ਸਾਰੇ ਏਰੀਏ ਜਿਹੜੇ ਹੈਗੇ ਕਵਰਡ ਹੈ। ਔਰ ਨਾਰਥ ਦੇ ਜਿਹੜੇ ਕਵਰਡ ਹੈ ਉਹ ਦਮੋਰੀਆ ਪੁਲ ਹੋ ਗਿਆ, ਕੁੰਦਨਪੁਰੀ, ਸ਼ਾਹੀ ਮਹੱਲਾ, ਗੁਰੂ ਨਾਨਕਪੁਰਾ। ਮਤਲਬ ਕੋਈ ਸਬ ਡਿਵੀਜ਼ਨ ਕੋਈ ਛੋਟੀ ਏਰੀਆ ਨਹੀਂ ਹੋ ਜਾਂਦਾ, ਕਾਫੀ ਵੱਡਾ ਏਰੀਆ ਹੋ ਜਾਂਦਾ। ਇਹ ਅਸੀਂ ਸਾਰਾ ਵੈਸੇ ਹੋਰ ਡਿਟੇਲ ਵਿੱਚ ਬਹੁਤ ਮਹੱਲੇ ਆ, ਬੜੀਆਂ ਗਲੀਆਂ ਕਵਰਡ ਆ, ਮੈਂ ਸਾਰਿਆਂ ਦੇ ਨਾਮ ਨਹੀਂ ਲੈ ਰਿਹਾ, ਬਟ ਉਹ ਪ੍ਰੈਸ ਨੋਟ ਵਿੱਚ ਇੱਕ ਇੱਕ ਦਾ ਇਹ ਸਾਰਾ ਕਵਰਡ ਹੈ।
ਇੱਕ ਮੈਂ ਜਿੱਦਾਂ ਤੁਹਾਨੂੰ ਕਿਹਾ, ਇਹਦੇ ਨਾਲ ਐਕਸੀਡੈਂਟ ਵੀ ਘਟਣਗੇ। ਇੱਕ ਤਾਂ ਐਕਸੀਡੈਂਟ ਹੁੰਦੇ ਆ ਜੀ ਇਲੈਕਟ੍ਰੋਕਿਊਸ਼ਨ ਦੇ ਐਕਸੀਡੈਂਟ, ਇੱਕ ਵੈਸੇ ਵੀ ਕੋਈ ਵਹੀਕਲ ਵਿੱਚ ਵੱਜ ਜਾਂਦਾ। ਇੱਕ ਜਿਹੜੇ ਖੰਭੇ ਸੜਕਾਂ ਦੇ ਵਿੱਚ ਆ ਰਹੇ ਆ, ਉਹ ਵੀ ਇਹਦੇ ਵਿੱਚ ਕਵਰਡ ਹੈ ਕਿ ਉਹ ਉੱਥੋਂ ਹਟਾ ਕੇ ਇੱਕ ਸਾਈਡ ਤੇ ਕੀਤੇ ਜਾਣਗੇ। ਕਈ ਖੰਭੇ ਐਵੇਂ ਹੀ ਲੱਗੇ ਹੋਏ ਆ, ਨਾ ਉਹਦੇ 'ਚ ਤਾਰ ਹੈ, ਨਾ ਉਹਦੇ 'ਚ ਕੋਈ ਕਨੈਕਸ਼ਨ ਹੈ, ਨਾ ਉਹਦਾ ਕੋਈ ਰੀਜ਼ਨ ਹੈ ਵੀ ਉਹ ਖੰਭਾ ਉੱਥੇ ਹੋਵੇ, ਉਹ ਵੀ ਸਾਰੇ ਰਿਮੂਵ ਕੀਤੇ ਜਾਣਗੇ। ਔਰ ਜਿੱਥੇ ਜਿਹੜੀ ਕੇਬਲ ਵਿੱਚ ਜ਼ਿਆਦਾ ਜੁਆਇੰਟ ਹੈ, ਜਿਸ ਤਰ੍ਹਾਂ ਇੱਕ ਕੇਬਲ ਲੱਗੀ ਹੈ, ਉਹਦੇ ਵਿੱਚ ਸੱਤ ਜੁਆਇੰਟ ਹੈ, ਛੇ ਜੁਆਇੰਟ ਹੈ, ਉਹ ਕੇਬਲ ਰਿਪਲੇਸ ਕੀਤੀ ਜਾਏਗੀ ਡਿਪੈਂਡਿੰਗ ਅਪੋਨ ਕਿ ਉਹਦੀ ਲੋੜ ਹੈਗੀ ਰਿਪਲੇਸ ਕਰਨ ਦੀ। ਉਹਦੀ ਲੈਂਥ ਇੰਨੀ ਕੁ ਰੱਖੀ ਜਾਏਗੀ ਜਿੰਨੀ ਕੁ ਪੀ ਐਸ ਪੀ ਸੀ ਐਲ ਦੇ ਹਿਸਾਬ ਨਾਲ ਟੈਕਨੀਕਲੀ ਠੀਕ ਰਵੇ ਔਰ ਫਾਲਟ ਘੱਟੋ ਘੱਟ ਪੈ।